ਫਿਰ ਸਾਨੂੰ ਇਹ ਬਚਨ ਸਮਝਾਇਆ ਵੀ ਗੁਰਬਾਣੀ ਪੜ੍ਹਨੀ ਕਿਵੇਂ ਚਾਹੀਦੀ ਹੈ। ਵੇਖੋ, ਪਾਠ ਤੇ ਆਪਾਂ ਸਾਰੇ ਹੀ ਕਰਦੇ, ਨਿਤਨੇਮ ਕਰਦੇ ਹਾਂ। ਕੁਝ ਪਿਆਰੇ ਨੇ ਜਿਹੜੇ ਸਹਿਜ ਪਾਠ ਵੀ ਕਰਦੇ ਨੇ, ਜਾਂ ਜਿਹੜੇ ਗੁਰੂ ਕੇ ਅਖੰਡ ਪਾਠੀ ਨੇ, ਪਾਠ ਕਰਨ ਵਾਲੇ ਪਾਠੀ ਸਿੰਘ ਨੇ, ਉਹਨਾਂ ਨੂੰ ਵੀ ਬਚਨ ਕਹਿੰਦੇ ਬਾਣੀ ਪੜ੍ਹਨੀ ਕਿਵੇਂ ਚਾਹੀਦੀ ਹੈ। ਇਹ ਬੜਾ ਵੱਡਾ ਬਚਨ ਹੈ ਸਾਨੂੰ ਜ਼ਿੰਦਗੀ 'ਚ ਸਮਝਣ ਵਾਸਤੇ। ਉਹਨਾਂ ਨੇ ਨਿਯਮ ਲਿਖੇ, ਮਰਿਆਦਾ ਲਿਖੀ ਹੈ ਬਾਣੀ ਪੜ੍ਹਨ ਦੀ। ਪਹਿਲਾ ਬਚਨ ਕਹਿੰਦੇ ਕਹਿੰਦੇ ਅੰਨ ਕੋ ਬੰਧੇਜ ਬਾਂਧ। ਬਾਣੀ ਪੜ੍ਹਨ ਤੋਂ ਪਹਿਲਾਂ ਤੇਰਾ ਅੰਨ ਤੇ ਕੰਟਰੋਲ ਹੋਣਾ ਚਾਹੀਦਾ। ਪਹਿਲੀ ਤੇ ਗੱਲ ਹੈ ਵੀ ਜੇ ਭੁੱਖ ਨਹੀਂ ਲੱਗੀ ਤੇ ਪ੍ਰਸ਼ਾਦਾ ਛਕਣਾ, ਬਿਨਾਂ ਪ੍ਰਸ਼ਾਦਾ ਛਕਣ ਤੋਂ ਬਾਣੀ ਪੜ੍ਹ ਕੇ ਸੁਣਾ। ਜੇ ਭੁੱਖ ਲੱਗੀ ਹੈ ਇੱਕ ਪ੍ਰਸ਼ਾਦਾ ਛਕ, ਵੀ ਸਿਰਫ ਭੁੱਖ ਹੀ ਦੂਰ ਹੋਵੇ। ਤੇ ਆਪਾਂ ਕੀ ਕਰਦੇ, ਡਿਊਟੀ ਲਾਉਣ ਤੋਂ ਪਹਿਲਾਂ ਪੰਜ ਸੱਤ ਰੋਟੀਆਂ ਆਖੇ ਵੀ ਲੈ ਰੋਟੀ ਵੀ ਲੈ ਆਓ, ਖੀਰ ਵੀ ਲੈ ਆਓ, ਦਾਲ ਵੀ ਲੈ ਆਓ, ਚੌਲ ਵੀ ਲੈ ਆਓ, ਜੋ ਕੁਝ ਘਰੇ ਬਣਾਇਆ ਸਭ ਕੁਝ ਲਿਆ ਕੇ ਪਹਿਲਾਂ ਮੈਨੂੰ ਛਕਾ। ਜਿਵੇਂ ਕੂਏ ਵਿੱਚ ਨਹੀਂ ਸੁੱਟੀਦਾ, ਕੋਈ ਟੋਏ ਵਿੱਚ ਪਾਈ ਜਾਈਦਾ, ਪੇਟ ਨੂੰ ਟੋਇਆ ਬਣਾਇਆ, ਭਰੀ ਚੱਲੋ ਭਰੀ ਚੱਲੋ, ਤੇ ਮੁੜ ਕੇ ਉੱਥੇ ਪਾਠ ਥੋੜ੍ਹੀ ਹੋਣਾ, ਫਿਰ ਤੇ ਉਬਾਸੀਆਂ ਤੇ ਨੀਂਦ ਆਵੇ। ਕਹਿੰਦੇ ਬਾਣੀ ਪੜ੍ਹਨੀ ਹੈ ਅੰਨ ਕੋ ਬੰਧੇਜ ਬਾਂਧ, ਵੀ ਪ੍ਰਸ਼ਾਦਾ ਥੋੜ੍ਹਾ ਛਕਣਾ ਫਿਰ ਬਾਣੀ ਪੜ੍ਹ ਸਕਦਾ। ਦੂਜਾ ਬਚਨ ਕਰਦੇ ਪਏ ਆਸਨ ਕੋ ਅਸਾਧ ਬੇਸ, ਜਿੱਥੇ ਬੈਠ ਕੇ ਬਾਣੀ ਪੜ੍ਹਨੀ ਹੈ ਤੇਰਾ ਆਸਨ ਸਾਫ਼ ਸੁਥਰਾ ਹੋਵੇ, ਚਾਦਰਾਂ ਸੋਹਣੀਆਂ ਸਾਫ਼ ਹੋਣ ਜਿੱਥੇ ਬੈਠਣਾ ਹੈ, ਕਮਰਾ ਸੋਹਣਾ ਸਾਫ਼ ਹੋਵੇ ਜਿੱਥੇ ਬੈਠਣਾ ਹੈ। ਜੇ Guru granth sahib ਤੋਂ ਬਾਣੀ ਪੜ੍ਹਦਾ ਪਿਆ, ਰੁਮਾਲੇ ਸਾਫ਼ ਹੋਣ, ਸੁਖਾਸਣ ਦੇ ਬਸਤਰੇ ਸਾਫ਼ ਹੋਣ, ਤੌਲੀਏ ਰੁਮਾਲ ਸਾਫ਼ ਹੋਣ। ਇਹ ਨਾ ਹੋਵੇ ਵੀ ਰੁਮਾਲ ਤੇ ਬਸਤਰ ਮਹਾਰਾਜ ਦੇ ਮੈਲ ਨਾਲ ਕਾਲੇ ਹੋਏ ਹੋਣ ਤੇ ਤੂੰ ਉੱਥੇ ਬੈਠ ਕੇ ਬਾਣੀ ਪੜ੍ਹੇ ਤੇ ਫਿਰ ਉਹ ਬਾਣੀ ਪੜ੍ਹਨ ਦਾ ਆਨੰਦ ਕਿਵੇਂ ਆਵੇ। ਗੁਰੂ ਕਿਹਾ ਸਿੱਖਾ ਬਾਣੀ ਪੜ੍ਹ ਕੇ ਸੁਣਾਉਣ ਵਾਲਿਆ, ਤੇਰਾ ਆਸਣ ਜਿੱਥੇ ਬੈਠ ਕੇ ਬਾਣੀ ਪੜ੍ਹਦਾ ਉਹ ਸਾਫ਼ ਹੋਣਾ ਚਾਹੀਦਾ। ਤੀਜਾ ਬਚਨ ਕਰਦੇ ਪਏ ਗਾਤ ਕੋ ਅਲੋਲ ਸੂਦ। ਅਲੋਲ ਤੋਂ ਭਾਵ ਹੁੰਦਾ ਵੀ ਜਦੋਂ ਬਾਣੀ ਪੜ੍ਹਦਾ ਨਾ ਉਦੋਂ ਤੇਰੇ ਵਿੱਚ ਚੰਚਲਤਾ ਹੀ ਨਹੀਂ ਹੋਣੀ ਚਾਹੀਦੀ, ਵੀ ਵੇਖ ਕੇ ਐਵੇਂ ਅੱਖਾਂ ਘੁਮਾਈ ਜਾਣੀਆਂ, ਮੂੰਹ ਘੁਮਾਈ ਜਾਣਾ, ਕਈ ਦੰਦ ਕੱਢਣ ਲੱਗ ਪੈਂਦੇ, ਹੱਸਣ ਲੱਗ ਪੈਂਦੇ। ਅੱਜ ਕੱਲ੍ਹ ਤੇ ਇਹੋ ਜਿਹਾ ਮਾੜਾ ਹਾਲ ਹੋ ਗਿਆ, ਅੱਜ ਕੱਲ੍ਹ ਤੇ ਕਥਾ ਕਰਨ ਵਾਲੇ ਕਥਾ ਕਰਦੇ ਹੀ ਹੱਸੀ ਜਾਂਦੇ, ਧਾਰਨਾ ਵਾਲੇ ਕੀਰਤਨ ਕਰਨ ਵਾਲੇ ਉਹ ਸਟੇਜ 'ਤੇ ਬੈਠੇ ਆਪ ਵੀ ਹੱਸੀ ਜਾਂਦੇ, ਦੂਜਿਆਂ ਨੂੰ ਹਸਾਈ ਜਾਂਦੇ। ਇਸ ਤਰ੍ਹਾਂ ਦਾ ਪੱਧਰ ਡਿੱਗ ਪਿਆ, ਜੀਵਨ ਡਿੱਗ ਪਿਆ। ਕਦੇ ਪੁਰਾਣੇ ਵਿਦਵਾਨਾਂ ਦੀ, ਸੰਤ ਮਸਕੀਨ ਸਿੰਘ ਜੀ ਵਰਗੇ ਹੋਰ ਜਿਹੜੇ ਹੋਏ ਨਾ, ਕਿਤੇ ਕਥਾ ਵਖਿਆਨ ਸੁਣ ਕੇ ਵੇਖਿਓ ਕਿੰਨਾ ਗੰਭੀਰ ਹੋ ਕੇ ਤੇ ਗੁਰੂ ਦੀ ਗੱਲ ਸੁਣਾਉਂਦੇ। ਅੱਜ ਤੇ ਅਸੀਂ ਉਸ ਗੱਲ ਨੂੰ ਤਮਾਸ਼ਾ ਬਣਾ ਲਿਆ, ਚੁਟਕੁਲੇ ਬਣਾ ਲਏ, ਕਿਉਂਕਿ ਦੁਨੀਆ ਪਸੰਦ ਕਰਦੀ ਹੈ। ਗਿਆਨ ਵਾਲੀ ਜਿੰਨੀ ਮਰਜ਼ੀ ਗੱਲ ਕਰੋ ਕੋਈ ਨਹੀਂ ਪਸੰਦ ਕਰਦਾ, ਚਾਰ ਕੋ ਚੁਟਕੁਲੇ ਸੁਣਾ ਦਿਓ ਤੁਸੀਂ ਦੁਨੀਆ 'ਤੇ ਮਸ਼ਹੂਰ ਹੋ ਜਾਣਾ।
ਕਿੰਨਾ ਪੱਧਰ ਨੀਵਾਂ ਹੋ ਗਿਆ। ਕਹਿੰਦੇ ਬਾਣੀ ਪੜ੍ਹਨ ਵੇਲੇ ਗਾਤ ਕੋ ਅਲੂਲ, ਤੇਰੀ ਬਾਣੀ ਪੜ੍ਹਨ ਲੱਗਿਆ ਚੰਚਲਤਾਈ ਨਾ ਹੋਵੇ। ਤੇ ਅਗਲਾ ਬਚਨ ਕਰਦੇ ਪਏ ਸੁਧ ਏਕ ਚਾਲ ਲੀਜੀਏ, ਗੁਰਬਾਣੀ ਪੜ੍ਹਦਿਆਂ ਤੇਰੀ ਚਾਲ ਇੱਕ ਹੋਣੀ ਚਾਹੀਦੀ ਹੈ। ਇਹ ਨਹੀਂ ਹੈ ਵੀ ਬਾਬਾ ਜੀ ਸਾਡਾ ਤੇ ਫੁੱਫੜ ਨਹੀਂ ਆਇਆ ਅਜੇ, ਭੋਗ ਲੇਟ ਕਰ ਦਿਓ, ਤੇ ਮੁੜ ਕੇ ਉਹ ਪਾਠੀ ਸਿੰਘ ਵਿਚਾਰਾ ਹੇਕਾਂ ਲਾ ਲਾ ਕੇ ਲਾ ਲਾ ਕੇ ਇੱਕ ਅੰਗ ਤੇ ਪੰਦਰਾਂ ਮਿੰਟ ਲਾ ਦਿੰਦਾ, ਤੇ ਉਹ ਫਿਰ ਗੁਰਬਾਣੀ ਦਾ ਸਤਿਕਾਰ ਤੇ ਨਾ ਨਾ ਹੋਇਆ, ਸਤਿਕਾਰ ਤੇ ਫਿਰ ਫੁੱਫੜ ਦਾ ਹੋਇਆ ਨਾ ਜਿਹੜਾ ਪਹੁੰਚਿਆ ਨਹੀਂ, ਜਿਹਦੇ ਵਾਸਤੇ ਬਾਣੀ ਲੇਟ ਹੁੰਦੀ ਪਈ ਹੈ। ਤੇ ਕਦੇ ਕੋਈ ਮੰਤਰੀ ਆ ਜਾਂਦਾ, ਕਹਿੰਦੇ ਜੀ ਮੰਤਰੀ ਜੀ ਨੇ ਜਾਣਾ, ਛੇਤੀ ਫਟਾਫਟ ਨਿਬੇੜ ਦਿਓ, ਕਰ ਦਿਓ ਸਪੀਡ ਸੌ ਵਾਲੀ, ਤੇ ਇਹ ਫਾਇਆ ਵੱਢੋ ਪਰੇ ਤੇ ਅਸੀਂ ਜਾਣਾ। ਮਹਾਰਾਜ ਕਹਿੰਦੇ ਕਾਹਦੀ ਮਰਿਆਦਾ ਬਾਣੀ ਪੜ੍ਹਨ? ਬਾਣੀ ਪੜ੍ਹਨ ਦੀ ਮਰਿਆਦਾ ਵੀ ਇੱਕ ਚਾਲ ਬਾਣੀ ਪੜ੍ਹਦਾ ਚੱਲ, ਕੋਈ ਪਹੁੰਚਿਆ ਤੇ ਕੋਈ ਨਹੀਂ ਪਹੁੰਚਿਆ, ਕੋਈ ਚਲਾ ਗਿਆ, ਕੋਈ ਉੱਠ ਗਿਆ, ਤੇਰਾ ਕਿਸੇ ਵੱਲ ਧਿਆਨ ਨਾ ਹੋਵੇ। ਤੇ ਆਪਾਂ ਘਰਾਂ ਵਿੱਚ ਅਖੰਡ ਪਾਠ ਸਾਹਿਬ ਕਰਾਉਂਦੇ ਹਾਂ ਤੇ ਕੀ ਅਸੀਂ ਇਹ ਨਹੀਂ ਕਹਿੰਦੇ ਵੀ ਥੋੜ੍ਹਾ ਜਿਹਾ ਲੇਟ ਕਰ ਲਓ ਹੁਣ, ਜੇ ਲੇਟ ਹੋ ਗਿਆ ਥੋੜ੍ਹਾ ਜਿਹਾ ਪਹਿਲਾਂ ਕਰ ਲਓ ਹੁਣ। ਬਾਣੀ ਦਾ ਤੇ ਭੈ ਨਾ ਨਾ ਹੋਇਆ, ਗੁਰੂ ਦਾ ਤੇ ਡਰ ਕੋਈ ਨਾ ਹੋਇਆ, ਮਰਜ਼ੀ ਤੇ ਉੱਥੇ ਵੀ ਸਾਡੀ ਆਪਣੀ ਹੈ। ਫਿਰ ਆਖਦੇ ਅਰਦਾਸ ਕੀਤੀ ਹੈ ਤੇ ਪੂਰੀ ਹੋਈ, ਪੂਰੀ ਨਹੀਂ ਹੋਈ, ਪੂਰੀ ਕਿਵੇਂ ਹੋਵੇ, ਮਰਜ਼ੀ ਤੇ ਆਪਣੀ ਕਰਦਾ ਪਿਆ। ਵਿਦਵਾਨ ਕਹਿੰਦਾ ਬਾਣੀ ਪੜ੍ਹਨ ਲੱਗਿਆਂ ਤੇਰੀ ਚਾਲ ਇੱਕ ਹੋਵੇ, ਉਹਦੇ ਵਿੱਚ ਵਾਧਾ ਘਾਟਾ, ਕਦੇ ਤੇਜ਼ ਕਦੇ ਹੌਲੀ ਹੋਣਾ, ਕਦੇ ਲੰਮੀ ਹੇਕ ਲਾ ਦੇਣੀ ਜਿਵੇਂ ਕੁੱਤਾ ਰੋਂਦਾ ਪਿਆ, ਕਦੇ ਉਸੇ ਵੇਲੇ ਉਸੇ ਹੀ ਸਭ ਸ਼ਬਦ ਸੰਪੂਰਨ ਖਤਮ ਕਰ ਦੇਣਾ। ਇਹ ਬਾਣੀ ਪੜ੍ਹਨ ਦੀ ਚਾਲ ਨਹੀਂ ਹੈ। ਇੱਕ ਚਾਲ। ਵੈਸੇ ਵੀ ਗੁਰਬਾਣੀ ਵਿੱਚ ਹੇਕ ਲਾਉਣੀ ਮਨ੍ਹਾ ਹੈ। ਜਦੋਂ ਤੁਸੀਂ ਹੇਕ ਲਾਉਂਦੇ ਹੋ ਨਾ, ਉਦੋਂ ਅੱਖਰ ਦਾ ਹੋਰ ਹੀ ਕੁਝ ਬਣ ਜਾਂਦਾ, ਉਹਦੇ ਵਿੱਚ ਕਈ ਕੁਝ ਆਪੇ ਹੀ ਮਿਲ ਜਾਂਦਾ ਆ ਕੇ। ਜੇ ਕੰਨਾ ਨਹੀਂ ਵੀ ਨਾ ਲੱਗਾ ਤਾਂ ਵੀ ਕੰਨਾ ਲੱਗ ਜਾਣਾ, ਕਿਉਂਕਿ ਤੁਸੀਂ ਹੇਕ ਲਾਈ ਲੰਮਾ ਕਰ ਦਿੱਤਾ, ਇੱਕ ਅੱਖਰ ਦੇ ਨਾਲ ਦੂਜਾ ਅੱਖਰ ਆਪੇ ਜੁੜ ਜਾਂਦਾ ਆ ਕੇ। ਕਹਿੰਦੇ ਇੱਕ ਚਾਲ ਬਾਣੀ ਪੜ੍ਹ। ਅਗਲਾ ਬਚਨ ਕਰਦੇ ਪਏ ਚੀਤ ਕੋ ਨਿਰੋਧ ਕੈ, ਬਾਣੀ ਪੜ੍ਹਦਿਆਂ ਤੇਰਾ ਮਨ ਟਿਕਿਆ ਹੋਵੇ, ਬਾਣੀ ਦਾ ਰਸ ਆਵੇ। ਨਿਰੋਧ ਕੈ ਪ੍ਰਭ ਨਿਰੋਧ ਕੈ ਪ੍ਰਬੋਧ ਕੈ ਪ੍ਰਕਾਸ਼ ਮਨ, ਪ੍ਰਕਾਸ਼ ਪ੍ਰੇਮ। ਕਹਿਣ ਲੱਗੇ ਜਦੋਂ ਬਾਣੀ ਪੜ੍ਹਨੀ ਹੈ ਤੇਰੇ ਮਨ ਵਿੱਚ ਪ੍ਰੇਮ ਹੋਵੇ ਕਿ ਮੈਂ ਬਾਣੀ ਸੁਣਨ ਵਾਲਿਆਂ ਨੂੰ ਗੁਰੂ ਦਾ ਬਚਨ ਸੁਣਾਉਂਦਾ ਪਿਆ ਹਾਂ, ਇੰਨਾ ਪ੍ਰੇਮ ਹੋਵੇ। ਜਦੋਂ ਪ੍ਰੇਮ ਹੋਵੇਗਾ, ਜਿਨ ਪ੍ਰੇਮ ਕੀਓ। ਤੇ ਅੱਜ ਆਪਾਂ ਜ਼ਿੰਦਗੀ ਦੇ ਦੁਨੀਆਂਦਾਰੀ 'ਚ ਵੇਖੀਏ ਵੀ ਪ੍ਰੇਮ ਹੈ। ਜਿਹੜਾ ਪੜ੍ਹਨ ਵਾਸਤੇ ਬੈਠਾ ਉਹ ਵੀ ਝਗੜਾ ਕਰਦਾ ਪਿਆ, ਜਿਹੜਾ ਪੜ੍ਹ ਕੇ ਉੱਠਿਆ ਤੇ ਉਹ ਵੀ ਕਰਦਾ ਪਿਆ। ਪ੍ਰੇਮ ਤੇ ਰਹਿ ਕੋਈ ਨਾ ਗਿਆ, ਆਨੰਦ ਤੇ ਆਪ ਨੂੰ ਆਇਆ ਨਹੀਂ। ਜਿਹਨੂੰ ਆਪ ਨੂੰ ਆਨੰਦ ਨਹੀਂ ਆਇਆ, ਦੂਜੇ ਨੂੰ ਆਨੰਦ ਕੀ ਦੇਵੇ। ਚੀਤ ਕੋ ਨਿਰੋਧ ਕੈ ਪ੍ਰਬੋਧ ਕੈ ਪ੍ਰਕਾਸ਼ ਮਨ, ਮਨ ਟਿਕਾ ਕੇ ਪ੍ਰੇਮ ਦੇ ਨਾਲ ਬਾਣੀ ਪੜ੍ਹ। ਅਗਲਾ ਬਚਨ ਕਰਦੇ ਪਿਆ ਗਾਦੀ ਨਾ ਵਿਛਾਏ। Guru granth sahib ਦੀ ਹਜ਼ੂਰੀ ਵਿੱਚ ਗੱਦੀ ਨਹੀਂ ਵਿਛਾਉਣੀ ਚਾਹੀਦੀ ਕਦੇ ਵਾਸਤੇ ਵੀ।
Guru granth sahib ਮਹਾਰਾਜ ਦੇ ਪੀੜ੍ਹੇ ਥੱਲੇ ਇੱਕ ਚਾਦਰ ਤੇਰੇ ਨਾਲੋਂ ਵੱਧ ਹੋਣੀ ਚਾਹੀਦੀ ਹੈ, ਇਹ ਸਤਿਕਾਰ ਹੈ। ਤੇ ਜੇ ਆਪ ਉੱਚਾ ਗੱਦਾ ਲਾ ਕੇ ਬੈਠੇ ਵੀ ਮੈਂ ਉੱਚੀ ਥਾਂ ਤੇ ਹੋ ਕੇ ਬਹਿਣਾ, ਫਿਰ ਤੇਰੇ ਮਨ ਵਿੱਚ ਗੁਰੂ ਦਾ ਸਤਿਕਾਰ ਤੇ ਨਾ ਨਾ ਹੋਇਆ। ਇਹ ਬਚਨ ਕਰਦੇ ਪਏ, ਕਹਿੰਦੇ ਗਾਦੀ ਨਾ ਵਿਛਾਏ, ਗੱਦੀ ਵਿਛਾ ਕੇ ਕਦੇ ਮਹਾਰਾਜ ਦੀ ਤਾਬਿਆ ਹਜ਼ੂਰੀ ਨਾ ਬੈਠਣਾ, ਸਗੋਂ ਗੁਰੂ ਦਾ ਬਸਤਰ ਤੇਰੇ ਨਾਲੋਂ ਵੱਧ ਹੋਵੇ, ਜਿੱਥੇ ਮਹਾਰਾਜ ਦਾ ਪੀੜ੍ਹਾ ਸੁਭਾਏਮਾਨ ਹੋਵੇ। ਤੇ ਫਿਰ ਨਾ ਪ੍ਰਿਯੰਕ ਹਾਥ ਦੀਜੀਐ, ਜਦੋਂ ਬਾਣੀ ਪੜ੍ਹਨੀ ਹੈ ਮਹਾਰਾਜ ਦੇ ਪੀੜ੍ਹੇ ਨੂੰ ਹੱਥ ਨਹੀਂ ਲਾਉਣਾ। ਇਹ ਨਾ ਹੋਵੇ ਕੂਹਣੀ ਰੱਖ ਕੇ ਬੈਠਾ ਹੋਵੇ। ਆਪਾਂ ਆਮ ਵੇਖਦੇ ਨਾ ਕਈ ਕੂਹਣੀ ਰੱਖ ਕੇ ਬਹਿ ਜਾਂਦੇ, ਕਈਆਂ ਨੇ ਆਪਣੇ ਹੱਥ ਰੱਖੇ ਹੁੰਦੇ ਪੀੜ੍ਹੇ ਦੇ ਉੱਪਰ, ਪੀੜ੍ਹਾ ਕਿਤੇ ਭੱਜ ਨਾ ਜਾਵੇ। ਪੀੜ੍ਹੇ ਨੇ ਥੋੜ੍ਹੀ ਕਿਤੇ ਭੱਜਣਾ ਹੈ। ਤੂੰ ਆਪਣੇ ਹੱਥ ਜੋੜ ਕੇ ਆਪਣੀ ਝੋਲੀ ਵਿੱਚ ਰੱਖ, ਮਹਾਰਾਜ ਦੇ ਪੀੜ੍ਹੇ ਨੂੰ ਹੱਥ ਨਾ ਲਾ। ਤੇ ਸਾਡੇ ਵਿੱਚ ਤੇ ਕਈ ਇਹੋ ਜਿਹੇ ਤੇ ਪੀੜ੍ਹੇ ਦੇ ਥੱਲੇ ਲੱਤਾਂ ਕੱਢ ਲੈਂਦੇ ਗਾਂਹ ਨੂੰ, ਵੀ ਥੱਕ ਗਏ ਆ ਤੇ ਇਹ ਹੁਣ ਤਾਂ ਕਰ ਲਈਏ, ਗਾਂਹ ਕਰ ਲਈਏ, ਸਾਨੂੰ ਕੌਣ ਵੇਖਦਾ। ਗੁਰਬਾਣੀ ਪੜ੍ਹਨ ਦਾ ਵੀ ਇੱਕ ਨਿਯਮ ਬਣਾਇਆ ਹੈ ਪੜ੍ਹਾਉਣ ਵਾਲਿਆਂ ਨੇ। ਕਹਿਣ ਲੱਗੇ ਨਾ ਪ੍ਰਿਯੰਕ ਹਾਥ ਦੀਜੀਏ, ਮਹਾਰਾਜ ਦੇ ਪਲੰਘੇ ਤੱਕ ਨੂੰ ਵੀ ਤੇਰਾ ਹੱਥ ਨਾ ਲੱਗੇ, ਇੰਨਾ ਸਤਿਕਾਰ ਤੇ ਇੰਨਾ ਦੂਰ ਹੋ ਕੇ ਬੈਠ। ਉੱਤੇ ਚੜ੍ਹ ਕੇ ਬੈਠਾ, ਮੂੰਹ ਵਿੱਚੋਂ ਥੁੱਕਾਂ ਡਿੱਗਦੀਆਂ ਪਈਆਂ, ਮਾੜੇ ਹਾਲ ਨੇ, ਕੀ ਤੂੰ ਬਾਣੀ ਪੜ੍ਹੀ ਹੈ ਤੇ ਕੀ ਕਿਸੇ ਦਾ ਭਲਾ ਹੋਣਾ। ਖਾਂਸੀ ਕ੍ਰੋਧ ਵਾਰਤਾ ਜੰਭਾਈ ਔਰ ਡਕਾਰ ਛੀਕ, ਇਹ ਨਹੀਂ ਹੋਣਾ ਚਾਹੀਦਾ। ਬਾਣੀ ਪੜ੍ਹਦਿਆਂ ਤੈਨੂੰ ਖਾਂਸੀ ਨਹੀਂ ਆਉਣੀ ਚਾਹੀਦੀ। ਜੇ ਤੇਰਾ ਸਰੀਰ ਬਿਮਾਰ ਹੈ ਨਾ, ਖੰਘ ਵਗੈਰਾ ਲੱਗੀ ਹੈ, ਤੇ ਉਹਦਾ ਪਹਿਲਾਂ ਇਲਾਜ ਕਰਾ, ਮਹਾਰਾਜ ਦੇ ਕੋਲ ਨਾ ਜਾ। ਤੇ ਤੁਸੀਂ ਆਮ ਹੀ ਕਿਤੇ ਭੀੜ ਵਾਲੀ ਜਗ੍ਹਾ ਤੇ ਖੜ੍ਹ ਕੇ ਖੰਘਦੇ ਹੋ ਨਾ, ਤੇ ਅਗਲਾ ਬੜਾ ਬੁਰਾ ਮਨਾਉਂਦਾ, ਪਰੇ ਨੂੰ ਹੋ ਜਾਂਦਾ ਰੁਮਾਲ ਮੂੰਹ ਤੇ ਰੱਖ ਕੇ ਵੀ ਇਹ ਤੇ ਬਿਮਾਰ ਹੈ, ਕਿਤੇ ਮੈਂ ਨਾ ਬਿਮਾਰ ਹੋਵਾਂ। ਦੁਨੀਆਦਾਰੀ ਨਫ਼ਰਤ ਕਰਦੀ ਹੈ। ਮਹਾਰਾਜ ਦੇ ਕੋਲ ਬੈਠ ਕੇ ਖੰਘਣਾ, ਜੇ ਖਾਂਸੀ ਲੱਗੀ ਹੈ ਤੇ ਉਹਦਾ ਇਲਾਜ ਕਰਵਾ ਲਾ। ਇਸ ਤਰ੍ਹਾਂ ਦਾ ਕੰਮ ਬਾਣੀ ਪੜ੍ਹਦਿਆਂ ਨਾ ਕਰ। ਕ੍ਰੋਧ, ਕ੍ਰੋਧ ਕਰਨਾ, ਲੜਦੇ ਰਹਿਣਾ। ਤੇ ਕਈ ਤੇ ਬਾਣੀ ਪੜ੍ਹਦਿਆਂ ਇੰਨੇ ਗੁੱਸੇ ਵਿੱਚ ਆ ਜਾਂਦੇ, ਨਾ ਕੋਈ ਗੱਲ ਸੁਣੇ ਤੇ ਚੌਰ ਹੀ ਚਲਾਵਾ ਮਾਰਦੇ ਅਗਲੇ ਅਗਲੇ ਦੇ ਮੂੰਹ ਤੇ ਵੀ ਤੂੰ ਮੇਰੀ ਗੱਲ ਕਿਉਂ ਨਹੀਂ ਮੰਨਦਾ ਪਿਆ। ਕਹਿੰਦੇ ਕ੍ਰੋਧ ਕਿਉਂ ਕਰਦਾ ਪਿਆ। ਅਗਲਾ ਬਚਨ ਕਰਦੇ ਪਏ ਵਾਰਤਾ, ਗੁਰਬਾਣੀ ਪੜ੍ਹਦਿਆਂ ਕਦੇ ਗੱਲ ਨਾ ਕਰਨੀ, ਬਚਨ ਨਹੀਂ ਕਰਨਾ। ਜਿੰਨਾ ਚਿਰ ਬਾਣੀ ਪੜ੍ਹਦਾ ਪੜ੍ਹ, ਗੁਰਬਾਣੀ ਦੀ ਫਤਿਹ ਬੁਲਾ ਕੇ ਮਹਾਰਾਜ ਤੇ ਰੁਮਾਲਾ ਪਾ ਕੇ ਉੱਠ ਕੇ ਪਰੇ ਹੋ ਕੇ ਜੇ ਜ਼ਰੂਰੀ ਗੱਲ ਕਰਨੀ ਹੈ ਤੇ ਤਾਂ ਕਰਨੀ ਹੈ। ਇਹ ਨਹੀਂ ਵੀ ਬਾਣੀ ਪੜ੍ਹਦਾ ਪਿਆ ਤੇ ਬੈਠੇ ਹੀ ਆਖ ਦਿੱਤਾ ਪੱਖਾ ਚਲਾ ਦੇ, ਕਦੇ ਆਖ ਦਿੱਤਾ ਬੰਦ ਕਰ ਦੇ। ਨਹੀਂ, ਇਸ ਤਰ੍ਹਾਂ ਦੀ ਵਾਰਤਾ ਮਹਾਰਾਜ ਦੇ ਕੋਲ ਨਾ ਕਰਨੀ। ਤੇ ਅੱਜ ਕੱਲ੍ਹ ਤੇ ਗੁਰਮੁਖੋ ਡਿਜੀਟਲ ਜ਼ਮਾਨਾ, ਤੇ ਫੋਨ ਹੀ ਚੱਲਦੇ ਪਏ, ਬੈਠੇ ਹੀ ਬਾਣੀ ਪੜ੍ਹਦਿਆਂ ਫੋਨ ਉੱਤੇ ਪਾਠ ਸੁਣਾ ਦਿੱਤਾ, ਕਦੇ ਸੁਣ ਲਿਆ, ਕਦੇ ਕਿਸੇ ਨੂੰ ਮਿਸ ਕਾਲ ਮਾਰ ਦਿੱਤੀ, ਕਦੇ ਕਿਸੇ ਦਾ ਫੋਨ ਵੱਜਣ ਲੱਗ ਪਿਆ, ਸਾਡੇ ਫੋਨ ਤੇ ਸੰਗਤ ਵਿੱਚ ਵੱਜਣ ਲੱਗ ਪੈਂਦੇ ਆ ਕੇ। ਮਹਾਰਾਜ ਕਹਿੰਦੇ ਬਾਣੀ ਪੜ੍ਹਦਿਆਂ ਵਾਰਤਾ ਨਹੀਂ ਕਰਨੀ, ਵਾਰਤਾ ਲਾ, ਬਚਨ ਬਲਾਸ ਨਹੀਂ ਕਰਨਾ।
ਜੰਭਾਈ ਔਰ ਡਕਾਰ ਛੀਕ, ਜੰਭਾਈ ਤੋਂ ਭਾਵ ਹੁੰਦਾ ਉਬਾਸੀਆਂ ਲੈਣੀਆਂ। ਬਹੁਤਾ ਖਾ ਕੇ ਬੈਠੇਗਾ ਫਿਰ ਉਬਾਸੀਆਂ ਹੀ ਆਉਣੀਆਂ। ਉਬਾਸੀ ਨਾ ਆਵੇ, ਇੰਨਾ ਕੁ ਸਰੀਰ ਨੂੰ ਤਗੜਾ ਕਰਕੇ ਬੈਠ ਵੀ ਤੇਰਾ ਸਰੀਰ ਇੰਨਾ ਕੁ ਆਰਾਮ ਕਰਕੇ ਠੀਕ ਹੋਇਆ ਹੋਵੇ ਵੀ ਤੈਨੂੰ ਬੈਠਿਆਂ ਉੱਥੇ ਉਬਾਸੀ, ਥੱਕਿਆ ਹੋਇਆ ਸਰੀਰ ਉਬਾਸੀਆਂ ਲਵੇਗਾ, ਰੱਜਿਆ ਹੋਇਆ ਸਰੀਰ ਵੀ ਉਬਾਸੀਆਂ ਲਵੇਗਾ। ਕਹਿੰਦੇ ਉਬਾਸੀ ਨਾ ਲਿਆ ਕਰ ਤੇ ਡਕਾਰ ਮਾਰੀ ਜਾਣਾ। ਹੁਣ ਜਿਹੜਾ ਗਲੇ ਤੱਕ ਭਰਿਆ ਖਾ ਖਾ ਕੇ ਪੇਟ, ਉਹਨੇ ਡਕਾਰ ਹੀ ਮਾਰਨੇ ਜਾ ਕੇ ਉੱਥੇ। ਕਹਿੰਦੇ ਡਕਾਰ ਨਹੀਂ ਮਾਰਨਾ ਤੇ ਛੀਂਕ ਛਿੱਕਾਂ ਮਾਰਨੀਆਂ। ਕਈਆਂ ਨੂੰ ਨਜ਼ਲਾ ਵਗੈਰਾ ਛਿੱਕਾਂ ਮਾਰੀ ਜਾਂਦੇ ਆ, ਕਹਿੰਦੇ ਨਹੀਂ ਛਿੱਕਾਂ ਨਹੀਂ ਮਾਰਨੀਆਂ। ਇਹ ਔਗਣ ਜਿਹੜੇ ਛੱਡਣੇ ਗੁਰੂ ਕੋਲ ਜਾ ਕੇ। ਇਹ ਬਾਣੀ ਪੜ੍ਹਨ ਦੀ ਮਰਿਆਦਾ ਹੈ। ਬਹੁਤ ਵਾਰ ਸੰਗਤ ਇਹ ਬਚਨ ਵੀ ਕਰਦੀ ਹੈ ਬਾਣੀ ਕਿਵੇਂ ਪੜ੍ਹਨੀ ਚਾਹੀਦੀ ਹੈ। ਇਹ ਬਾਣੀ ਪੜ੍ਹਨ ਦਾ ਮਹਾਰਾਜ ਨੇ ਤਰੀਕਾ ਦੱਸਿਆ ਵੀ ਭਾਈ ਇਹ ਤੇਰੇ ਔਗਣ ਛੱਡਣੇ ਪੈਣਗੇ। ਖਾਂਸੀ ਕ੍ਰੋਧ ਵਾਰਤਾ ਜੰਭਾਈ ਔਰ ਡਕਾਰ ਛੀਕ, ਛਿੱਕ ਮਾਰਨੀ, ਡਕਾਈ ਡਕਾਰ ਲੈਣਾ, ਉਬਾਸੀ ਮਾਰਨੀ ਛੱਡ ਦੇ। ਹਾਸੀ ਸੀਂਢ ਮੰਦ ਪੌਣ ਥੂਕ ਨਾ ਕਰੀਜੀਐ। ਮਹਾਰਾਜ ਦੀ ਬਾਣੀ ਪੜ੍ਹਦਿਆਂ ਹੱਸਣਾ ਨਹੀਂ ਬਿਲਕੁਲ ਵਾਸਤੇ। ਮੰਦ ਪੌਣ ਜਿਹੜੀ ਪੇਟ ਵਿੱਚ ਗੈਸ ਬਣ ਜਾਂਦੀ ਹੈ, ਬਹੁਤਾ ਖਾਵਾਂਗੇ ਗੈਸ ਬਣੇਗੀ, ਫਿਰ ਮੰਦੀ ਪੌਣ ਸਰੀਰ ਵਿੱਚੋਂ ਬਾਹਰ ਨਿਕਲਦੀ ਹੈ, ਬਦਬੂ ਆਉਂਦੀ ਹੈ। ਕਹਿੰਦੇ ਨਹੀਂ, ਇਹ ਮੰਦ ਪੌਣ ਵੀ ਛੱਡ, ਤੇਰਾ ਪੇਟ ਸਾਫ਼ ਹੋਵੇ ਤਾਂ ਕਿ ਮੰਦ ਪੌਣ ਆਵੇ ਹੀ ਨਾ। ਹਾਸੀ ਨਹੀਂ ਕਰਨੀ, ਥੂਕ ਨਾ ਕਰੀਜੀਐ। ਕਦੇ ਬਾਣੀ ਪੜ੍ਹਦਿਆਂ ਕਈਆਂ ਦਾ ਸੁਭਾਅ ਹੁੰਦਾ, ਉਹ ਥੂ ਥੂ ਕਰੀ ਜਾਣਗੇ ਇੱਧਰ ਉੱਧਰ। ਕਹਿੰਦੇ ਨਹੀਂ, ਥੁੱਕ ਵਾਲਾ ਕੰਮ ਵੀ ਨਹੀਂ ਕਰਨਾ ਹੈ। ਸ਼ਾਂਤ ਕੀ ਸੁਭਾਏ ਸੋ ਅਕਾਲ ਸੋ ਲਗਾਏ ਧਿਆਨ। ਪਿਆਰਿਆ, ਮਨ ਸ਼ਾਂਤ ਕਰਕੇ ਅਕਾਲ ਪੁਰਖ ਦੇ ਚਰਨਾਂ ਦਾ ਧਿਆਨ ਜੋੜ ਕੇ ਵੀ ਸੱਚੇ ਪਾਤਸ਼ਾਹ ਮੇਰੀ ਸੁਰਤੀ ਤੁਹਾਡੇ ਵਿੱਚ ਚੁੱਭੀ ਰਵੇ, ਐਸੇ ਪ੍ਰੇਮ ਦੇ ਨਾਲ ਆਪਣੇ ਧਿਆਨ ਨੂੰ ਜੋੜ ਕੇ ਗ੍ਰੰਥ ਜੂ ਕੋ ਪਾਠ ਪਿਆਰੇ ਐਸੀ ਭਾਂਤ ਕੀਜੀਐ। Guru granth sahib ਦਾ ਪਾਠ ਕਰਨਾ ਹੈ, ਇਸ ਤਰੀਕੇ ਦੇ ਨਾਲ ਕਰ ਜਿਹੜੇ ਤੈਨੂੰ ਗੁਣ ਦੱਸੇ ਨੇ। ਇਹਦੇ ਔਗਣਾਂ ਨੂੰ ਛੱਡ ਕੇ ਗੁਣ ਧਾਰਨ ਕਰਕੇ ਬਾਣੀ ਪੜ੍ਹੇਗਾ, ਫਿਰ ਜਿਹੜੀ ਅਰਦਾਸ ਕਰੇਗਾ ਨਾ, ਤੇਰੀ ਅਰਦਾਸ ਕੀਤੀ ਪ੍ਰਵਾਨ ਹੋਵੇਗੀ, ਮਨਜ਼ੂਰ ਹੋਵੇਗੀ, ਜੋ ਮੰਗੇਗਾ ਉਹ ਮਿਲੇਗਾ। ਤੇ ਜੇ ਬੈਠਿਆਂ ਕਦੇ ਹੱਸ ਪਿਆ, ਕਦੇ ਭੱਜ ਪਿਆ, ਕਦੇ ਹੌਲੀ ਕਰਤਾ ਪਾਠ, ਕਦੇ ਤੇਜ਼ ਕਰਤਾ ਵੀ ਫਲਾਣਾ ਨਹੀਂ ਆਇਆ, ਕਦੇ ਛਿੱਕਾਂ ਮਾਰੀਆਂ, ਡਕਾਰ ਲੈ, ਮੰਦ ਪਾਉਣ, ਬਸਤਰ ਵੀ ਮਹਾਰਾਜ ਦੇ ਮੈਲੇ, ਤੇ ਖਾਣ ਪੀਣ ਦਾ ਵੀ ਕੋਈ ਪਰਹੇਜ਼ ਨਹੀਂ ਹੈ, ਤੇ ਫਿਰ ਉਹਨੇ ਤੇ ਗੰਦ ਹੀ ਪਾਇਆ, ਤੇ ਐਸੇ ਜਿਹੜਾ ਸਰੀਰ ਕਰਕੇ ਗੰਦਾ ਹੈ, ਉਹਨੇ ਕਿਸੇ ਦਾ ਕੀ ਭਲਾ ਕਰ ਦੇਣਾ ਹੈ।
ਅੱਜ ਬਹੁਤੇ ਲੋਕ ਇਹ ਗੱਲ ਕਹਿੰਦੇ ਵੀ ਬੜੇ ਗੁਰਬਾਣੀ ਦੇ ਪਾਠ ਹੁੰਦੇ ਪਏ, ਪਰ ਦੁਨੀਆ ਦਾ ਨੁਕਸਾਨ ਹੁੰਦਾ ਪਿਆ। ਪਾਠ ਗਿਣਤੀ ਵਿੱਚ ਤੇ ਬਹੁਤੇ ਹੁੰਦੇ ਪਏ, ਪਰ ਕਰਨ ਵਾਲੇ ਨਹੀਂ ਨਾ ਬਹੁਤੇ, ਕਰਨ ਵਾਲੇ ਤੇ ਬਹੁਤ ਥੋੜ੍ਹੇ ਰਹਿ ਗਏ। ਜਿਹੜੇ ਨਿਯਮ ਦੇ ਵਿੱਚ ਕਰਦੇ ਪਏ ਨੇ, ਅੱਜ ਕੱਲ੍ਹ ਤੇ ਬਸ ਗਿਣਤੀ ਹੋ ਗਈ ਹੈ। ਚਾਰ ਡਿਊਟੀਆਂ ਇੱਧਰ ਲਾ ਦਿਓ, ਚਾਰ ਉੱਧਰ ਲਾ ਦਿਓ, ਚਾਰ ਫਿਰ ਅਗਲੇ ਪਾਸੇ ਲਾ ਦਿਓ। ਜਿਹਨੇ ਸੌਣਾ ਹੀ ਨਹੀਂ, ਟਿਕਣਾ ਹੀ ਨਹੀਂ, ਬਹਿਣਾ ਹੀ ਨਹੀਂ ਕਿਤੇ, ਉਹਨੇ ਕਿਹੋ ਜਿਹਾ ਪਾਠ ਕਰਕੇ ਸੁਣਾਉਣਾ ਹੈ। ਇਸ ਕਰਕੇ ਸਾਨੂੰ ਵੀ ਧਿਆਨ ਰੱਖਣਾ ਚਾਹੀਦਾ ਉਹਨਾਂ ਦੀ ਉਪਜੀਵਕਾ ਵਾਸਤੇ ਵੀ ਉਹਨਾਂ ਨੂੰ ਭੱਜਣਾ ਨਾ ਪਵੇ, ਤੇ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਕਿ ਮੈਂ ਬਾਣੀ ਪੜ੍ਹਾਂ ਤੇ ਆਨੰਦ ਆਵੇ। ਕਹਿੰਦੇ ਇਸ ਤਰ੍ਹਾਂ ਪੜ੍ਹੇਗਾ ਤੇ ਤੇਰਾ ਪੜ੍ਹਿਆ ਸਫਲਾ ਹੈ।